ਛੋਟੇ ਫਰਜ਼ੰਦਾਂ ਨੂੰ ਜਦੋਂ ਕੋਤਵਾਲੀ ਤੋਂ ਜਾਨੀ ਖਾਂ ਤੇ ਮਾਨੀ ਖਾਂ ਲੈ ਕੇ ਸਰਹੰਦ ਵਿਖੇ ਆਏ ਨੇ, ਇਧਰੋਂ ਸੂਬਾ ਸਰਹੰਦ ਜਿਹੜਾ ਹੈ, ਇਹ ਚਮਕੌਰ ਦੀ ਜੰਗ ਹਾਰ ਕੇ 7 ਮਹੀਨੇ ਦਾ ਘੇਰਾ ਨੰਦਾ ਦੀ ਪੁਰੀ ਨੂੰ ਪਾ ਕੇ ਖਾਲੀ ਹੱਥ ਮੁੜਿਆ। ਬੜਾ ਕਲਪਿਆ ਹੋਇਆ ਅੰਦਰੋਂ। ਪਰ ਜਦੋਂ ਇਹਨੂੰ ਕਿਸੇ ਨੇ ਇਤਲਾਹ ਦਿੱਤੀ ਕਿ ਮਾਤਾ ਗੁਜਰ ਕੌਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਤੇ ਛੋਟੇ ਫਰਜ਼ੰਦ ਜਿਹੜੇ ਨੇ, ਇਹ ਸਾਡੇ ਕਬਜ਼ੇ ਵਿੱਚ ਨੇ, ਇਹਨਾਂ ਨੂੰ ਅਸੀਂ ਫੜ ਕੇ ਲਿਆਂਦਾ ਹੈ। ਤੇ ਸਾਧ ਸੰਗਤ ਜੀ, ਇੰਨੇ ਫਿਰ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਰੱਖਣ ਦਾ ਜਿਹੜਾ ਹੁਕਮ ਸੀ, ਉਹ ਠੰਡੇ ਬੁਰਜ ਦੇ ਵਿੱਚ ਦਿੱਤਾ। ਤੇ ਠੰਡਾ ਬੁਰਜ, ਉਹਦੀ ਦਿੱਖ ਇਦਾਂ ਦੀ ਸੀ ਸਾਧ ਸੰਗਤ ਜੀ, ਉਹਦੇ ਵਿੱਚ ਇਹ ਸੂਬਾ ਸਰਹੰਦ ਜਿਹੜਾ ਜੇਠ ਹਾੜ ਦਾ ਮਹੀਨਾ ਸੀ, ਉਹਦੇ ਵਿੱਚ ਬਹਿੰਦਾ ਹੁੰਦਾ ਸੀ ਤੇ ਇਹਦੇ ਕੋਲੋਂ ਇੱਕ ਨਦੀ ਲੰਘਦੀ ਹੁੰਦੀ ਸੀ। ਤੇ ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਵੀ ਇਹ ਠੰਡਾ ਬੁਰਜ ਜਿਹੜਾ, ਇਹ ਠੰਡਾ ਪ੍ਰਤੀਤ ਹੁੰਦਾ ਸੀ। ਤੇ ਪੋਹ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਜੀ, ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। 10 ਪੋਹ ਦੀ ਰਾਤ, 11 ਪੋਹ ਦੀ ਰਾਤ ਤੇ 12 ਪੋਹ ਦੀ ਰਾਤ, ਤਿੰਨ ਰਾਤਾਂ ਜਿਹੜੀਆਂ ਨੇ ਇਹ ਠੰਡੇ ਬੁਰਜ ਦੇ ਵਿੱਚ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਗੁਜ਼ਾਰੀਆਂ ਨੇ। ਤੇ ਜਦੋਂ ਪਹਿਲੇ ਦਿਨ ਸਾਧ ਸੰਗਤ ਜੀ ਪੇਸ਼ੀ ਪੈਂਦੀ ਹੈ ਨਾ, ਤੇ ਉਸ ਪੇਸ਼ੀ ਦੇ ਵਿੱਚ ਜਦੋਂ ਸਾਹਿਬਜ਼ਾਦੇ ਦਰਬਾਰ ਦੇ ਵਿੱਚ ਜਾਂਦੇ ਨੇ, ਤੇ ਜਾਂਦਿਆਂ ਸਾਰ ਸਾਹਿਬਜ਼ਾਦਿਆਂ ਨੇ ਫਤਿਹ ਜਿਹੜੀ ਹੈ ਬੜੀ ਬੁਲੰਦ ਆਵਾਜ਼ ਦੇ ਵਿੱਚ ਗਜਾਈ ਹੈ। ਤੇ ਇਹ ਬੁਲੰਦੀ ਦੀ ਆਵਾਜ਼ ਇਹ ਦਰਸਾ ਰਹੀ ਸੀ ਸੂਬੇ ਸਰਹੰਦ ਨੂੰ ਕਿ ਤੂੰ ਭਾਵੇਂ ਜਿੰਨਾ ਮਰਜ਼ੀ ਅਤਿਆਚਾਰ ਕਰ ਲੈ, ਪਰ ਤੇਰੇ ਜ਼ੁਲਮ ਦੇ ਅੱਗੇ ਨਾ ਕਦੇ ਸਾਡਾ ਦਾਦਾ ਝੁਕਿਆ, ਨਾ ਸਾਡਾ ਕਦੇ ਪਿਤਾ ਝੁਕਿਆ, ਤੇ ਨਾ ਹੀ ਅਸੀਂ ਜਿਹੜਾ ਇਹ ਝੁਕਾਂਗੇ। ਤੇ ਸਾਧ ਸੰਗਤ ਜੀ, ਜਦੋਂ ਫਤਿਹ ਬੁਲਾਈ ਨਾ, ਤੇ ਸੁੱਚਾ ਨੰਦ ਇੱਥੇ ਜਿਹੜਾ ਇੱਕ ਕਿਰਦਾਰ ਇਹ ਬੈਠਾ ਹੋਇਆ ਹੈ, ਇਹਨੇ ਆ ਕੇ ਇਹ ਕਿਹਾ ਸਾਹਿਬਜ਼ਾਦਿਆਂ ਨੂੰ ਕਿ ਇਹ ਸੂਬਾ ਸਰਹੰਦ ਦਾ ਦਰਬਾਰ ਹੈ, ਇੱਥੇ ਫਤਿਹ ਬੁਲਾਓ। ਤੇ ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਨੇ ਇਹ ਬਚਨ ਕੀਤੇ ਕਿ ਇਹ ਜਿਹੜਾ ਸਿਰ ਹੈ, ਇਹ ਜਿਹੜੀ ਪਰਮਾਤਮਾ ਨੇ ਦਿੱਤੀ ਹੋਈ ਦੇਹ ਹੈ, ਇਹ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਦੇ ਅੱਗੇ ਅਤੇ ਜਾਂ ਗੁਰੂ ਦੇ ਅੱਗੇ ਝੁਕ ਸਕਦੀ, ਇਹ ਸੀਸ ਕਿਸੇ ਹੋਰ ਦੇ ਅੱਗੇ ਨਹੀਂ ਝੁਕ ਸਕਦਾ। ਤੇ ਸਾਧ ਸੰਗਤ ਜੀ, ਪਹਿਲੇ ਦਿਨ ਜਿਹੜੀਆਂ ਸਜ਼ਾਵਾਂ ਦਾ ਜ਼ਿਕਰ ਆਉਂਦਾ ਹੈ ਕਿ ਗਲੇਲੇ ਜਿਹੜੇ ਨੇ ਉਹ ਦਰਖਤ ਦੇ ਨਾਲ ਬੰਨ੍ਹ ਕੇ ਸਾਹਿਬਜ਼ਾਦਿਆਂ ਨੂੰ ਮਾਰੇ ਗਏ। ਦੂਜੇ ਦਿਨ ਜਦੋਂ ਸਾਧ ਸੰਗਤ ਜੀ ਪੇਸ਼ੀ ਹੁੰਦੀ, ਇੱਥੇ ਮਲੇਰਕੋਟਲੇ ਵਾਲਾ ਨਵਾਬ ਬੈਠਾ ਹੋਇਆ ਸ਼ੇਰ ਮੁਹੰਮਦ, ਇਹਨੂੰ ਸੂਬੇ ਸਰਹੰਦ ਨੇ ਕਿਹਾ, ਤੇਰੇ ਦੋ ਭਰਾ ਨਾਹਰ ਖਾਨ ਤੇ ਖਵਾਜਾ ਮਖਦੂਦ ਜਿਹੜੇ ਨੇ, ਇਹਨਾਂ ਨੂੰ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਮਾਰਿਆ, ਤੂੰ ਇਹਨਾਂ ਦੀ ਮੌਤ ਦਾ ਬਦਲਾ ਸਾਹਿਬਜ਼ਾਦਿਆਂ ਤੋਂ ਲੈ ਲੈ।
ਪਰ ਉਹਨੇ ਉੱਥੇ ਹਾਂ ਦਾ ਨਾਅਰਾ ਮਾਰਿਆ, ਕਹਿਣ ਲੱਗੇ, ਸ਼ਰ੍ਹਾ ਦੇ ਵਿੱਚ ਇਹ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦੇ ਕਿ ਬੱਚਿਆਂ ਦੇ ਉੱਤੇ ਤੇ ਬਜ਼ੁਰਗਾਂ ਦੇ ਉੱਤੇ ਜ਼ੁਲਮ ਕੀਤਾ ਜਾਵੇ। ਜਿੱਦਣ ਗੁਰੂ ਗੋਬਿੰਦ ਸਿੰਘ ਮਿਲਿਆ ਤੈਨੂੰ, ਮੈਂ ਜੰਗ ਕਰਕੇ ਆਪਣੇ ਭਰਾਵਾਂ ਦਾ ਬਦਲਾ ਜ਼ਰੂਰ ਲਵਾਂਗਾ, ਪਰ ਇਹ ਪਾਪ ਜਿਹੜਾ ਹੈ ਇਹ ਮੈਂ ਨਹੀਂ ਕਰਦਾ ਤੇ ਮੈਂ ਤੁਹਾਨੂੰ ਵੀ ਰੋਕਦਾ, ਇਹ ਪਾਪ ਤੁਸੀਂ ਨਾ ਕਮਾਇਓ। ਤੇ ਸਾਧ ਸੰਗਤ ਜੀ, ਜਦੋਂ ਸੂਬਾ ਸਰਹੰਦ ਦੇ ਸਾਹਮਣੇ ਸ਼ੇਰ ਮੁਹੰਮਦ ਬੋਲਿਆ ਤੇ ਸੂਬਾ ਸਰਹੰਦ ਜਿਹੜਾ ਇਹ ਠੰਡਾ ਪੈ ਗਿਆ। ਤੇ ਜਦੋਂ ਸਾਧ ਸੰਗਤ ਜੀ ਸੂਬਾ ਸਰਹੰਦ ਠੰਡਾ ਪਿਆ ਨਾ, ਤੇ ਸੁੱਚਾ ਨੰਦ ਫਿਰ ਹੋਰ ਕੋਲ ਖੜਾ, ਕਹਿਣ ਲੱਗਾ, ਤੁਸੀਂ ਇਹਨਾਂ ਨੂੰ ਜਿਉਂਦਿਆਂ ਨੂੰ ਹੁਣ ਹੀ ਇਹਨਾਂ ਦੇ ਮੂੰਹ ਜਿਹੜੇ ਨੇ ਮੋੜ ਦਿਓ, ਜੇ ਘਰੇ ਵੱਡੇ ਹੋ ਗਏ ਤੇ ਇਹ ਫਿਰ ਤੁਹਾਡੇ ਵਾਸਤੇ ਮੁਸੀਬਤ ਬਣਨਗੇ। ਤੇ ਸਾਧ ਸੰਗਤ ਜੀ, ਉੱਥੇ ਫਿਰ ਜਦੋਂ ਸੁੱਚਾ ਨੰਦ ਨੇ ਪੁੱਛਿਆ ਨਾ, ਜੇ ਤੁਹਾਨੂੰ ਛੱਡ ਦਿੱਤਾ ਜਾਵੇ, ਸੂਬਾ ਸਰਹੰਦ ਨੇ ਪੁੱਛਿਆ ਕਿ ਤੁਸੀਂ ਕੀ ਕਰੋਗੇ? ਤੇ ਸਾਹਿਬਜ਼ਾਦਿਆਂ ਦੇ ਮੁਖ ਦੇ ਬਚਨ ਸਨ, ਜੰਗਲਾਂ 'ਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਘੋੜਿਆਂ ਤੇ ਚੜ੍ਹਾਂਗੇ, ਜ਼ੁਲਮ ਖਿਲਾਫ ਲੜਾਂਗੇ। ਤੇ ਸਾਧ ਸੰਗਤ ਜੀ, ਜਦੋਂ ਇਦਾਂ ਦੇ ਬਚਨ ਸੁਣੇ ਨਾ, ਹੁਣ ਸੂਬਾ ਸਰਹੰਦ ਜਿਹੜਾ ਹੈ, ਇਹਨੇ ਫਿਰ ਸਜ਼ਾਵਾਂ ਇੱਥੇ ਦੇਣੀਆਂ ਚਾਹੀਆਂ ਕਿ ਸਜ਼ਾ ਜਿਹੜੀ ਹੈ ਇਹ ਦਿੱਤੀ ਜਾਵੇ ਕਿ ਸ਼ਾਇਦ ਇਹ ਬੱਚੇ ਜਿਹੜੇ ਕਿਸੇ ਤਰੀਕੇ ਨਾਲ ਡੋਲ ਕੇ ਮੰਨ ਜਾਣ। ਉੱਥੇ ਫਿਰ ਪੂਨਾ ਸਿੰਘ ਹਠੂਰੀਆ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ, ਗੁਰਸੁੱਤਮ ਦੇ ਵਿੱਚ, ਕਿ ਸਾਹਿਬਜ਼ਾਦਿਆਂ ਦੇ ਤੂਤਾਂ ਦੀਆਂ ਛਮਕਾਂ ਮਾਰੀਆਂ ਗਈਆਂ। ਜਿਹੜੀ ਤੂਤ ਦੀ ਛਮਕ ਹੁੰਦੀ ਹੈ ਨਾ, ਉਹ ਨੰਗਿਆਂ ਪਿੰਡਿਆਂ ਤੇ ਮਾਰੀ ਗਈ। ਤੇ ਸਾਧ ਸੰਗਤ ਜੀ, ਹੱਥਾਂ ਦੇ ਵਿੱਚ ਛੋਟੇ ਛੋਟੇ ਪਲੀਤੇ ਰੱਖ ਕੇ ਧੁਖਾਏ ਗਏ, ਹੱਥਾਂ ਦੇ ਵਿੱਚੋਂ ਮਾਸ ਉਡਾਇਆ ਗਿਆ। ਤੇ ਜਦੋਂ 12 ਪੋਹ ਦੀ ਰਾਤ ਨੂੰ ਮਾਂ ਦੇ ਕੋਲ ਗਏ ਸਾਹਿਬਜ਼ਾਦੇ, ਤੇ ਸਾਧ ਸੰਗਤ ਜੀ, ਮਾਤਾ ਨੇ ਤੱਕਿਆ ਬੱਚਿਆਂ ਦੇ ਸਰੀਰ ਨੂੰ, ਤੇ ਪਰ ਮਾਤਾ ਨੇ ਇਹੀ ਬੱਚਿਆਂ ਨੂੰ ਸਾਰੀ ਰਾਤ ਇਹ ਸਮਝਾਇਆ ਕਿ ਤੁਹਾਡੇ ਦਾਦੇ ਦੇ ਦਾਦੇ ਦੇ ਉੱਤੇ ਇਹ ਜ਼ਾਲਮ ਹਕੂਮਤ ਨੇ ਗਰਮ ਸਿਰ ਦੇ ਵਿੱਚ ਰੇਤਾ ਪਾਇਆ, ਤੱਤੀ ਤਵੀ ਤੇ ਬਿਠਾਇਆ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲਿਆ। ਤੁਹਾਡੇ ਦਾਦਾ ਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਦਾ ਸੀਸ ਜਿਹੜਾ ਧੜ ਤੋਂ ਅਲੱਗ ਕਰ ਦਿੱਤਾ। ਉੱਥੇ ਸਿੰਘ ਜਿਹੜੇ ਨੇ, ਇੱਕ ਸਿੰਘ ਨੂੰ ਰੂੰ ਦੇ ਵਿੱਚ ਵਲੇਟਿਆ ਗਿਆ, ਉਹਨੂੰ ਅੱਗ ਲਾਈ ਗਈ, ਇੱਕ ਸਿੰਘ ਨੂੰ ਉਬਲਦੀ ਦੇਗ ਦੇ ਵਿੱਚ ਉਬਾਲੇ ਦਿੱਤੇ ਗਏ, ਇੱਕ ਸਿੰਘ ਨੂੰ ਜਿਉਂਦੇ ਜੀ ਆਰੇ ਦੇ ਨਾਲ ਚੀਰ ਦਿੱਤਾ ਗਿਆ। ਇਹ ਜਿਹੜੀਆਂ ਸਿੱਖਿਆਵਾਂ ਨੇ ਮਾਤਾ ਗੁਜਰ ਕੌਰ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਦਿੱਤੀਆਂ। ਤੇ ਸਾਹਿਬਜ਼ਾਦੇ ਸਾਧ ਸੰਗਤ ਜੀ ਜਦੋਂ ਅੰਮ੍ਰਿਤ ਵੇਲੇ ਤੁਰਨ ਲੱਗੇ ਨੇ, ਹੁਣ ਅੱਜ ਲਾਸਟ ਪੇਸ਼ੀ ਹੈ, ਫਤਵਾ ਲੱਗ ਚੁੱਕਾ ਹੈ ਕਿ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇਗਾ। ਤੇ ਮਾਂ ਦੇ ਨਾਲ ਗੱਲਾਂ ਕਰਦੇ ਨੇ, ਮਾਤਾ, ਕਚਹਿਰੀ ਦੇ ਵਿੱਚ ਅੱਜ ਕੀ ਹੋਇਆ, ਤੁਸੀਂ ਨਹੀਂ ਪੁੱਛੋਗੇ? ਮਾਂ ਕਹਿਣ ਲੱਗੀ, ਮੈਨੂੰ ਪਤਾ ਹੈ, ਉਹੀ ਰੋਜ਼ ਦੇ ਸਵਾਲ। ਕਹਿਣ ਲੱਗੇ, ਨਹੀਂ ਮਾਤਾ, ਅੱਜ ਸਾਨੂੰ ਫਤਵਾ ਲੱਗ ਗਿਆ ਕਿ ਸਾਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਣਾ ਹੈ।
ਤੇ ਸਾਧ ਸੰਗਤ ਜੀ, ਸਾਹਿਬਜ਼ਾਦੇ ਜਦੋਂ ਤਿਆਰ ਹੋਏ, ਮਾਂ ਗੁਜਰ ਕੌਰ ਨੇ ਅੱਜ ਆਪਣੇ ਹੱਥੀਂ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ ਹੈ। ਤੇ ਜਦੋਂ ਤਿਆਰ ਕੀਤਾ ਨਾ, ਕਿਸੇ ਕਵੀ ਨੇ ਬੜਾ ਸੋਹਣਾ ਉੱਥੇ ਪ੍ਰਸੰਗ ਜਿਹੜਾ ਉਹ ਵਿਅੰਗ ਨੂੰ ਬਿਆਨ ਕੀਤਾ ਹੈ। जाने से पहले आओ गले से लगा तो लूं। ਹੁਣ ਮਾਂ ਦਾ ਪਿਆਰ ਹੈ। ਮਾਂ ਗੁਜਰ ਕੌਰ ਨੇ, ਸਾਧ ਸੰਗਤ ਜੀ, ਬਾਬਾ ਫਤਿਹ ਸਿੰਘ ਨੂੰ ਇੱਕ ਵੀ ਦਿਨ ਆਪਣੇ ਤੋਂ ਅਲੱਗ ਨਹੀਂ ਕੀਤਾ। 2 ਸਾਲ ਦੀ ਉਮਰ ਸੀ ਬਾਬਾ ਫਤਿਹ ਸਿੰਘ ਦੀ, ਜਦੋਂ ਮਾਤਾ ਜੀਤੋ ਚੜ੍ਹਾਈ ਕਰ ਗਈ। ਮਾਂ ਦਾ ਸੰਸਕਾਰ ਕਰਕੇ ਜਦੋਂ ਆਏ ਤੇ ਸਾਹਿਬਜ਼ਾਦੇ ਦੇ ਮੁਖ ਦੇ ਵਿੱਚ, ਸਾਧ ਸੰਗਤ ਜੀ, ਰੂੰ ਦੇ ਨਾਲ ਜਿਹੜਾ ਦੁੱਧ ਹੈ, ਉਹ ਰੂੰ ਦੀ ਪੂਣੀ ਕੱਟ ਕੇ ਤੁਪਕਾ ਤੁਪਕਾ ਕਰਕੇ ਪਾਇਆ ਹੈ। ਤੇ ਮਾਂ ਗੁਜਰ ਕੌਰ ਨੇ ਕਿੱਦਾਂ ਪਾਲਿਆ ਆਪਣੇ ਫਰਜ਼ੰਦ ਨੂੰ ਚਾਵਾਂ ਦੇ ਨਾਲ। ਫਿਰ ਉਹ ਮਾਂ ਦਾ ਖਿਆਲ ਜਿਹੜਾ ਉਹ ਕਵੀ ਨੇ ਬਿਆਨ ਕੀਤਾ, ਕਹਿਣ ਲੱਗੇ, जाने से पहले आओ गले लगा तो लूं, केसों में कंघा करूं, जरा मुंह धुला तो लूं, प्यारे से सरों पे नन्ही सी कलगी लगा तो लूं, मरने से पहले तुझे दुल्हा बना तो लूं। ਜਦੋਂ ਇਹ ਬਚਨ ਕੀਤੇ ਨਾ ਸਾਧ ਸੰਗਤ ਜੀ, ਫਿਰ ਸਾਹਿਬਜ਼ਾਦੇ ਜਦੋਂ ਮਾਂ ਨੂੰ ਫਤਿਹ ਬੁਲਾ ਕੇ ਤੁਰਦੇ ਨੇ, ਇੱਥੇ ਫਿਰ ਸੋਹਣ ਸਿੰਘ ਸੀਤਲ ਲਿਖਦਾ ਹੈ ਕਿ ਮਾਂ ਗੁਜਰ ਕੌਰ ਨੂੰ ਆਪਣੀ ਨੂੰਹ ਯਾਦ ਆਈ ਹੈ। ਮਾਤਾ ਜੀਤੋ ਨੂੰ ਯਾਦ ਕੀਤਾ ਤੇ ਉਹ ਬਚਨ ਬੜੇ ਸੋਹਣੇ ਨੇ। ਸੋਹਣ ਸਿੰਘ ਸੀਤਲ ਜੀ ਲਿਖਦੇ ਨੇ, ਮਾਤਾ ਕਹਿਣ ਲੱਗੀ, ਆ ਜਾ ਜੀਤੋ ਰਾਣੀਏ, ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਸਿਹਰੇ ਕਿੰਨੇ ਸਜਦੇ ਇਸ ਉਮਰ ਪਿਆਰੇ, ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਵੇਖ ਕੇ ਫਿੱਕੇ ਪੈਣਗੇ ਸੂਰਜ ਚੰਦ ਤਾਰੇ। ਤੇ ਜਦੋਂ ਸਾਹਿਬਜ਼ਾਦੇ ਤੁਰਨ ਲੱਗੇ ਨੇ, ਵਾਰ ਅਖੀਰੀ ਮਾਂ ਦੇ ਤੁਰ ਪਏ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ, ਉਡੀਕਾਂਗੇ ਅਸੀਂ ਦਾਦੀਏ ਤੈਨੂੰ ਸੱਚਖੰਡ ਜਾ ਕੇ, ਤੁਸਾਂ ਨਾ ਆਵਣਾ ਦਾਦੀਏ ਬਹੁਤਾ ਚਿਰ ਲਾ ਕੇ। ਫਿਰ ਮਾਂ ਦੇ ਬਚਨ ਸਨ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਪੁੱਤਾਂ ਦੁਆਰੇ ਰਾਮ ਕਾਰ ਮਾਵਾਂ ਦੀਆਂ ਬਾਹਵਾਂ, ਤੋਰ ਘਰ ਦੀਆਂ ਰੌਣਕਾਂ ਮੈਂ ਸੱਚਖੰਡ ਵਸਾਵਾਂ। ਸਾਧ ਸੰਗਤ ਜੀ, ਜੇ ਕੋਈ ਸੱਚਖੰਡ ਵਸਦਾ ਹੈ ਨਾ, ਤੇ ਇਹ ਮਾਂ ਗੁਜਰ ਦੇ ਪਰਿਵਾਰ ਦੀਆਂ ਰੌਣਕਾਂ ਇੱਥੋਂ ਮਾਤਾ ਨੇ ਉਜਾੜੀਆਂ, ਤਾਂ ਸੱਚਖੰਡ ਨੂੰ ਵਸਾਇਆ। ਤੇ ਸਾਹਿਬਜ਼ਾਦੇ, ਸਾਧ ਸੰਗਤ ਜੀ, ਫਤਵਾ ਲੱਗਿਆ ਅੱਜ ਦੇ ਦਿਨ ਜਦੋਂ ਕਚਹਿਰੀ ਦੇ ਵਿੱਚ ਗਏ ਨੇ, ਤੇ ਇੱਥੇ ਨੀਹਾਂ ਦੇ ਵਿੱਚ ਚਿਣਨ ਵਾਸਤੇ ਕੋਈ ਤਿਆਰ ਨਹੀਂ ਸੀ ਹੁੰਦਾ। ਦੋ ਜਲਾਦ ਸਨ, ਸਾਧ ਸੰਗਤ ਜੀ, ਸਮਾਣੇ ਦੇ, ਸ਼ਾਸਨ ਖਾਨ ਤੇ ਬਾਸ਼ਲ ਖਾਨ। ਇਹਨਾਂ ਨੂੰ ਕਿਹਾ ਗਿਆ, ਤੁਹਾਡੇ ਜਿਹੜੇ ਕੇਸ ਨੇ ਇਹ ਬਰੀ ਕਰ ਦਿੱਤੇ ਜਾਣਗੇ, ਤੁਸੀਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨਾ ਹੈ। ਇਹ ਜ਼ਾਲਮਾਂ ਨੇ, ਸਾਧ ਸੰਗਤ ਜੀ, ਨੀਹਾਂ ਵਿੱਚ ਚਿਣਨ ਵਾਸਤੇ ਤਿਆਰ ਹੋ ਗਏ। ਮਿਸਤਰੀ ਸਾਰਾ ਕੁਝ ਤਿਆਰ, ਉੱਥੇ ਸਾਜ਼ੋ ਸਮਾਨ ਸਾਰਾ ਤਿਆਰ ਕੀਤਾ ਗਿਆ। ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੀਹਾਂ ਦੇ ਵਿੱਚ ਖੜ੍ਹ ਗਏ। ਤੇ ਇਹ ਜਲਾਦਾਂ ਨੇ, ਸਾਧ ਸੰਗਤ ਜੀ, ਨੀਹਾਂ ਜਿਹੜੀਆਂ ਨੇ ਇਹ ਉਸਾਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਚਲਦਿਆਂ ਚਲਦਿਆਂ ਨੀਂਹ ਜਿਹੜੀ ਹੈ ਸਾਧ ਸੰਗਤ ਜੀ ਛਾਤੀਆਂ ਤੱਕ ਆਈ ਨਾ, ਹੁਣ ਬਾਬਾ ਫਤਿਹ ਸਿੰਘ ਦਾ ਕੱਦ ਜਿਹੜਾ ਸਾਧ ਸੰਗਤ ਜੀ ਛੋਟਾ ਸੀ ਬਾਬਾ ਜ਼ੋਰਾਵਰ ਸਿੰਘ ਤੋਂ, ਤੇ ਜਦੋਂ ਸਾਹ ਦਬਦਾ ਦਿਖਿਆ, ਨਜ਼ਰ ਆਇਆ ਨਾ, ਤੇ ਜ਼ੋਰਾਵਰ ਸਿੰਘ ਦੀਆਂ ਅੱਖਾਂ ਦੇ ਵਿੱਚੋਂ ਥੋੜ੍ਹਾ ਜਿਹਾ ਪਾਣੀ ਆਉਣ ਲੱਗਾ। ਤੇ ਬਾਬਾ ਫਤਿਹ ਸਿੰਘ ਜੀ ਕਹਿਣ ਲੱਗੇ, "ਵੀਰ ਜੀ, ਕੀ ਗੱਲ, ਦਰਦ ਹੋ ਰਿਹਾ?" ਕਹਿਣ ਲੱਗਾ, "ਨਹੀਂ ਵੀਰ ਜੀ," ਕਹਿੰਦੇ, "ਦਰਦ ਨਹੀਂ ਹੋ ਰਿਹਾ, ਮੈਨੂੰ ਬਸ ਇਸੇ ਗੱਲ ਦਾ ਮਲਾਲ ਹੈ ਕਿ ਤੂੰ ਆਇਆ ਸੰਸਾਰ ਤੇ ਮੇਰੇ ਤੋਂ ਬਾਅਦ ਹੈ, ਪਰ ਸ਼ਹਾਦਤ ਜਾਮ ਦਾਦੇ ਦੀ ਗੋਦ ਦੇ ਵਿੱਚ ਤੂੰ ਜਾ ਕੇ ਪਹਿਲਾਂ ਬੈਠੇਗਾ ਮੇਰੇ ਤੋਂ।" ਸਾਧ ਸੰਗਤ ਜੀ, ਜਲਾਦਾਂ ਨੇ ਨੀਹਾਂ ਜਿਹੜੀਆਂ ਨੇ ਉਹ ਮੂੰਹਾਂ ਤੱਕ ਜਦੋਂ ਪੂਰੀਆਂ ਲੈ ਆਏ, ਨੀਹਾਂ ਦਾ ਵੀ ਕਲੇਜਾ ਫਟਿਆ ਸਾਧ ਸੰਗਤ ਜੀ, ਇੱਕਦਮ ਜਿਹੜੀਆਂ ਨੀਹਾਂ ਸਾਰੀਆਂ ਥੱਲੇ ਡਿੱਗੀਆਂ, ਸਾਹਿਬਜ਼ਾਦੇ ਜਿਹੜੇ ਨੇ ਉਹ ਇੱਟਾਂ ਦੇ ਵਿੱਚ ਧਰਤੀ ਦੇ ਉੱਤੇ ਡਿੱਗ ਗਏ। ਸਾਹ ਚੱਲਦੇ ਪਏ ਨੇ। ਫਿਰ ਇਸ ਜਲਾਦ ਸੂਬਾ ਸਰਹੰਦ ਨੇ ਸਾਧ ਸੰਗਤ ਜੀ ਹੁਕਮ ਦਿੱਤਾ ਕਿ ਸਾਹਿਬਜ਼ਾਦਿਆਂ ਨੂੰ ਜ਼ਿਬਾ ਕੀਤਾ ਜਾਵੇ। ਜਿਉਂਦਿਆਂ ਸਾਹਿਬਜ਼ਾਦੇ ਸਾਧ ਸੰਗਤ ਜੀ ਉਹਨਾਂ ਦੀਆਂ ਛਾਤੀਆਂ ਉੱਤੇ ਬਹਿ ਕੇ ਇਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਸਾਹ ਵਾਲੀ ਨਸ ਕੱਟੀ। ਜਦੋਂ ਬਾਬਾ ਜੋਰਾ ਸਿੰਘ ਜ਼ੋਰਾਵਰ ਦੇ ਸਾਧ ਸੰਗਤ ਜੀ ਟੱਕ ਲਾਇਆ ਨਸ ਦੇ ਉੱਤੇ, ਤੇ ਜਿਹੜੀ ਨਸ ਸੀ ਉਹ ਜ਼ਿਆਦਾ ਟੱਕ ਲੱਗ ਗਿਆ। ਜੋਰਾ ਸਿੰਘ ਕੇ ਪ੍ਰਾਣ ਬੇਗ ਹੀ ਨਿਕਲ ਗਏ। ਛੇਤੀ ਦੇ ਨਾਲ ਬਾਬਾ ਜ਼ੋਰਾਵਰ ਸਿੰਘ ਦੇ ਪ੍ਰਾਣ ਜਿਹੜੇ ਨੇ ਉਹ ਨਿਕਲ ਗਏ ਤੇ ਬਾਬਾ ਫਤਿਹ ਸਿੰਘ ਦੇ ਟੱਕ ਛੋਟਾ ਲੱਗਾ। 12.5 ਮਿੰਟ ਬਾਬਾ ਫਤਿਹ ਸਿੰਘ ਜੀ ਸਾਧ ਸੰਗਤ ਜੀ ਉੱਥੇ ਪੈਰ ਮਾਰਦੇ ਰਹੇ, ਤੜਫਦੇ ਰਹੇ। ਇਹ ਤੜਫ ਕੋਈ ਮੁਗਲ ਹਕੂਮਤ ਦੇ ਅੱਗੇ ਝੁਕਣ ਵਾਲੀ ਨਹੀਂ ਸੀ। ਇਹ ਸਰੀਰ ਦੇ ਵਿੱਚੋਂ ਪੰਖੇਰੂ ਜਿਹੜੇ ਪ੍ਰਾਣ ਨਿਕਲਦੀ ਸੀ। ਤੇ ਸਾਹਿਬਜ਼ਾਦਿਆਂ ਨੇ ਸਾਧ ਸੰਗਤ ਜੀ ਆਪਣੀਆਂ